ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬੇ ਉਹ ਜਾਓਗੇ, ਦੋ ਬੋਰੀਆਂ ਸੀਮਟ ਹੈਗਾ ਜੀ, ਲੈ ਜਾਓਗੇ? ਪੈਸੇ ਦੇਵਾਂਗੇ।
ਕਿੱਥੇ ਕਰਕੇ
ਆਹ ਸੋਫਟੀ ਰੋਡ ਤੇ ਲੈ ਕੇ ਜਾਣਾ ਜੀ।
ਕਿੱਥੇ ਕਰਕੇ ਸਰਦਾਰ ਜੀ ਜਾਣਾ ਆਪਾਂ? ਸੌ ਸੌ ਮੀਟਰ ਕਿਤੇ ਕਿੱਥੇ ਕਰਕੇ?
ਹਾਂਜੀ, ਸੋਫਟੀ ਤੋਂ ਫੜਨਾ ਵਾ, ਚੌਂਕ ਤੋਂ ਹੀ ਤੇ ਆਪਣੀ ਹਾਂ ਪਾਰਕ ਜਿੱਥੇ ਪਿਆਰਿਓ।
ਅਜੇ ਤੇ ਪਾਰਕ ਪਾਰਕ ਆ ਆ ਤੇ ਆ ਪਾਰਕ ਲੱਗ।
ਤੇ ਜੇ ਮੈਂ ਵੇਖਿਆ, ਮੈਂ ਕਿਹਾ ਬਜ਼ੁਰਗ ਖੜੇ, ਚਲੋ ਹੋਰ ਕਿਸੇ ਨੂੰ ਕੀ ਕਰਾਂ। ਉਹਨੂੰ ਮੈਂ ਪੁੱਛਿਆ, ਕਹਿੰਦਾ ਮੈਂ ਇੱਧਰ ਨੂੰ ਜਾਣਾ ਵਾ।
ਅੱਛਾ,
ਉਹ ਕਹਿੰਦਾ ਨਹੀਂ, ਮੈਂ ਉੱਧਰ ਨਹੀਂ ਜਾਣਾ ਹੈਗਾ। ਤੇ ਜੇ ਹੈਗਾ ਸਮਾਂ ਪਿਆਰਿਓ ਤੇ ਦੇ ਦਿਓ।
ਲੈ ਜਾਣੇ। ਕਿੱਥੋਂ ਲੱਗਣਾ ਆਪਾਂ?
ਸੋਫਟੀ ਤੋਂ ਫੜਨਾ ਜੀ ਆਪਾਂ।
ਚਲੋ ਲੈ ਜਾਣੇ ਜੀ, ਵੇਖ ਲਓ ਜੋ ਜਾਇਜ਼ ਆ ਮਹਾਰਾਜ।
ਮਾਇਆ ਦੱਸੋ ਸਿੰਘ ਸਾਹਿਬ। ਪਤਾ ਨਹੀਂ ਕੀ ਗੱਲ, ਮੈਨੂੰ ਸਾਰੇ ਇੰਝ ਹੀ ਕਹਿੰਦੇ ਜੋ ਜੋ ਮਰਜ਼ੀ ਦੇ ਦਿਓ।
ਤਾਂ ਹੁਣ ਬੜਾ ਪਤਾ ਕਿ ਉੱਥੇ ਚੇਚਾ ਜਾਣਾ ਪੈਣਾ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਕਿ ਬਾਬਾ ਜੀ ਥੋੜੇ ਦੇਣਗੇ?
ਆਹੋ, ਉਹ ਤਾਂ ਉਹ ਗੱਲ ਤਾਂ ਜੋ ਜੋ ਜਾਇਜ਼ ਆ। ਚਲੋ ਮੈਂ ਆ ਗਿਆ ਤੁਹਾਡੇ ਮਗਰੇ।
ਅੱਛਾ, ਕਿੰਨੀ ਮਾਇਆ ਕਮਾਈ ਸਵੇਰ ਦੀ?
ਉਹ ਠੀਕ ਸਵੇਰ ਦੀ ਤਾਂ ਕਮਾਈ ਐ, ਮੈਂ ਤੁਹਾਨੂੰ ਝੂਠ ਹੀ ਮਾਰਨਾ, ਸੌ ਡੇਢ ਸੌ ਰੁਪਈਆ ਬਾਕੀ ਤੇ ਕੀ ਕਰੀਏ ਹੁਣ ਮਹਾਰਾਜ, ਤੇਰੇ ਬੋਝੋਂ ਥੋੜੇ ਕੱਢ ਲੈਣੇ ਸਰਦਾਰ ਜੀ, ਉਹਨਾਂ ਝੂਠ ਤੋਂ ਮਾਰੇ
ਕਿੰਨੀ ਕਮਾਈ ਸਵੇਰ ਦੀ? ਵਾਹਿਗੁਰੂ, ਦੋ ਕੁ ਵੱਜ ਗਏ ਆ। ਤੇ ਬਾਬਾ ਜੀ ਹੈਗਾ ਵਿਸ਼ਵਾਸ ਗੁਰੂ ਸਾਹਿਬ ਤੇ,
ਹੈਗਾ ਜੀ, ਹੈਗਾ ਮਾਪਾ ਨੂੰ ਤੇ ਇਹਦੇ ਤੇ ਹੈਗਾ।
ਗੁਰੂ ਰਾਮਦਾਸ ਪਾਤਸ਼ਾਹ ਤੇ?
ਹਾਂ, ਉਹਦੇ ਤੇ ਹੈਗਾ, ਉੱਥੇ ਰੱਖੀਦਾ ਆਟ, ਉਹ ਦਿੰਦਾ, ਉਹ ਭਾਵੇਂ ਦਿੰਦਾ, ਉਹ ਰਾਤ ਨੂੰ ਦੇ ਕੇ ਹੀ ਸੌਂਦਾ।
ਉਹ ਦਿੰਦਾ ਵਾ, ਭਾਵੇਂ ਸੌ ਦੇਵੇ, ਡੇਢ ਸੌ ਦੇਵੇ, ਉਹ ਰਾਤ ਨੂੰ ਦੇ ਕੇ ਤੁਰ, ਇੰਨਾ ਵਿਸ਼ਵਾਸ ਆ।
ਹਾਂ, ਇੰਨਾ ਕੁ ਹੈਗਾ ਵੀ ਜਦੋਂ ਆਸ ਕਰਕੇ ਆਈਦਾ ਨਾ ਤੇ ਲੈ ਕੇ ਜਾਈਦਾ।
ਹੂੰ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਜਿਹੜੀ ਆਵੇ ਮਹਾਰਾਜ ਦੀ ਪਾਈ ਹੈ ਨਾ, ਕਾਕੀ ਦਾ ਵੀ ਇਹਨੇ ਦਿੱਤਾ ਵੇ ਤੇ ਤੇ ਪਤਾ ਕੀ ਕਰਿਆ?
ਅੱਛਾ, ਅਸੀਸਾਂ ਪਾਈ ਆ, ਚੜ੍ਹਦੀ ਕਲਾ, ਕਿਰਪਾ ਉਹਨਾਂ ਦੀ ਹੈ।
ਹਾਂਜੀ, ਉਹਦੀ ਕਿਰਪਾ ਦੇ ਪਾਸੋਂ ਪਤਾ ਕੀ ਕਰਿਆ, ਉਹ ਰਾਤ ਨੂੰ ਭਾਵੇਂ ਜਿੱਦਾਂ ਮਰਜ਼ੀ ਦੇਵੇ, ਦਿੰਦਾ।
ਹਾਂ, ਦਿੰਦਾ ਹੀ ਦਿੰਦਾ।
ਹਾਂਜੀ,
ਵਾਕਈ ਇੰਨਾ ਮਤਲਬ ਵਿਸ਼ਵਾਸ ਆ ਮਹਾਰਾਜ ਤੇ।
ਬਸ ਬਸ ਬਸ।
ਚਲੋ ਚਲੀਏ, ਆਜੋ ਆਜੋ ਪਿਆਰਿਓ, ਆਜੋ ਸੋਫਟੀ ਚ ਆਜੋ।
ਚਲੋ ਸਰਦਾਰ, ਚਲੋ ਚਲੋ ਸਰ, ਇਹ ਚੌਂਕ ਜੀ ਖਲੋਣਾ, ਉਹ ਜਿਹੜਾ ਸਰੀਆ ਦੀ ਦੁਕਾਨ ਆ।
ਹੈ, ਆਜੋ ਆਜੋ, ਚੌਂਕ ਚ ਆਜੋ, ਮੈਂ ਆ ਗਿਆ। ਹਾਂ ਹਾਂ, ਤੇ ਮੁੜ ਕੇ ਖੜੂ, ਮੈਂ ਆ ਗਿਆ। ਆ ਗਏ ਜੀ? ਅੱਛਾ ਅੱਛਾ ਬਾਬਾ ਜੀ, ਏਦਾਂ ਵਾ ਏਦਾਂ ਵਾ, ਸੀਮਟ ਦੀਆਂ ਬੋਰੀਆਂ ਤਾਂ ਹੈ ਨਹੀਂ,
ਅੱਛਾ ਜੀ, ਚਲੋ ਕੋਈ ਡਰ ਨਹੀਂ ਮਹਾਰਾਜ, ਕੋਈ ਡਰ ਨਹੀਂ, ਚੱਲੇਗਾ।
ਅਸੀਂ ਤਾਂ ਵੈਸੇ ਤੁਹਾਨੂੰ ਲੈ ਕੇ ਆ ਗਏ।
ਅੱਛਾ, ਚਲੋ ਕੋਈ ਡਰ ਨਹੀਂ ਮਹਾਰਾਜ।
ਸਮਝ ਲਈ। ਐਕਚੁਅਲੀ ਨਾ ਢਾਈ ਢਾਈ ਵੱਜ ਗਏ, ਤੁਹਾਡੇ ਕੋਲ ਪੈਸੇ ਤੁਸੀਂ ਸੱਠ ਰੁਪਏ ਕਮਾਏ ਸਾਰੇ। ਬਾਬਾ ਜੀ, ਆਹ ਤੁਹਾਡੇ ਵਾਸਤੇ ਆ, ਆਹ ਤੁਹਾਡੀ ਦਿਹਾੜੀ ਆ।
ਇਹ ਤੇ ਮਹਾਰਾਜ ਤਾਂ ਵੇ ਤੇ ਬੜੀ, ਇਹ ਤੇ ਤਾਂ ਬੜੇ ਭਾਅ ਚੜਾਤਾ
ਤੁਸੀਂ ਕਿਹਾ ਨਾ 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 ਤੁਸੀਂ ਕੀ ਕਿਹਾ? ਗੁਰੂ ਰਾਮਦਾਸ ਪਾਤਸ਼ਾਹ ਪ੍ਰਤੱਖ ਗੁਰੂ ਨੇ, ਤੁਹਾਨੂੰ ਹੈਗਾ ਹੀ ਵਿਸ਼ਵਾਸ ਮਹਾਰਾਜ ਦੇਣਗੇ।
ਉਹ ਦਿੰਦਾ ਮੈਨੂੰ ਤਾਂ ਹੈਗਾ ਤੁਹਾਡੇ ਤੇ, ਮੈਂ ਸਵਾਸ ਤੇ ਆ ਗਿਆ ਤਾਈਂ
ਵੇਲੋ ਮੈਂ ਨਹੀਂ, ਇਹ ਦੇ ਇਹ ਦੇਣ ਵਾਲਾ ਹੀ ਮਹਾਰਾਜ ਆ ਗੁਰੂ ਰਾਮਦਾਸ।
ਮਹਾਰਾਜ। ਮੇਰਾ ਕਿਰਾਇਆ ਚਲੋ ਤੇ ਮੇਰਾ ਕਿਰਾਇਆ ਟੁੱਟਾ ਸੀ ਗੱਡੀ ਦਾ, ਵੇਖੋ ਕਿਰਾਏ ਤੇ ਹੋਣਾ ਤੇ ਮੈਂ ਇਹੋ ਹੀ, ਉਹ ਰੋਜ਼ ਮੈਨੂੰ ਗਾਲਾਂ ਕੱਢਦਾ ਵੀ ਕਿਰਾਏ ਵਾਲਾ।
ਅੱਛਾ ਜੀ,
ਤੇ ਇਹ ਗੱਡੀ ਮੇਰੀ ਰੋਜ਼ ਇਹ ਸੱਠ ਰੁਪਈਏ ਮੈਂ ਦਾ ਕਿਰਾਇਆ ਦਿੰਦਾ ਸੁਲਤਾਨ ਪਿੰਡ ਜੀ
ਅੱਛਾ, ਕਿਰਾਏ ਤੇ ਗੱਡੀ ਤੁਹਾਡੀ ਸੱਠ ਰੁਪਈਏ। ਕਿਹੜਾ ਪਿੰਡ ਆਪਣਾ ਪਿਆਰ? ਅੱਛਾ, ਸੱਠ ਰੁਪਏ ਦਾ ਰੋਜ਼ ਦਾ ਕਿਰਾਇਆ ਵਾ, ਮਤਲਬ ਕਿਰਾਏ ਤੇ ਗੱਡੀ ਆ।
ਕਿਰਾਇਆ। ਹਾਂਜੀ ਹਾਂਜੀ, ਆਵੇ ਕਵੇ ਤੇ ਲਿਖਿਆ ਮਾਲਕਾ, ਮਗਰ ਲਿਖਿਆ ਤੇ ਮਾਲਕ ਦਾ ਨਾਮ ਕਿਰਾਏ ਤੇ।
ਅੱਛਾ, ਕਿਰਾਏ ਤੇ ਆ। ਧੰਨ ਗੁਰੂ ਰਾਮਦਾਸ। ਤੇ ਲਈ ਨਹੀਂ ਕਿ ਜਾਂਦੀ ਬਾਬਿਓ?
ਕੀ ਕਰੀਏ, ਪਤਾ ਕੀ ਗੱਲ ਆ, ਮੇਰੀ ਘਰ ਦੀ ਨਾਲ ਤਰਫ ਦੱਤ ਹੋ ਗਈ ਤੇ ਇਹ ਲਈ ਨਹੀਂ ਜਾਂਦੀ ਪਈ, ਕੀ ਕਰੀਏ?
ਅੱਛਾ, ਗੱਡੀ ਨਹੀਂ ਲਈ ਜਾਂਦੀ ਵੀ ਹੁਣ। ਹੂੰ ਧੰਨ ਗੁਰੂ ਰਾਮਦਾਸ।
ਤੇ ਕੀ ਕਰੀਏ ਹੁਣ ਆਪਣਾ ਟਾਈਮ ਪਾਸ। ਤੇ ਮੇਰੀ ਆਪਣੀ ਦਵਾਈ ਦਾਰੂ ਚੱਲਦੀ ਆ, ਮੇਰਾ ਕਦੀ ਬੀਪੀ ਵੱਧ ਗਿਆ, ਕਦੀ ਕੁਛ ਹੋ ਗਿਆ।
ਅੱਛਾ ਅੱਛਾ,
ਤੇ ਮੈਨੂੰ ਸੇਵਾ ਕੇਂਦਰ ਕਹਿਣ ਲੱਗੇ ਇੱਥੇ ਜਾ, ਮੈਂ ਇੱਥੇ ਵੀ ਗਿਆ।
ਨਹੀਂ ਕਿੰਨੇ ਦੀ ਆਂਦੀ ਗੱਡੀ? ਕਿੰਨੇ ਕੁ?
ਗੱਡੀ ਜਿਹੜੀ ਆ ਨਗਦ ਲਈ ਤਾਂ ਦਸ ਬਾਰਾਂ ਹਜ਼ਾਰ ਦੀ ਆਉਂਦੀ ਤੇ ਮੈਂ ਚੱਲਦੀ ਰੋਟੀ ਬੱਚਾ ਮਹਾਰਾਜ ਜਿਹੜਾ ਕਿਰਾਇਆ ਦੇਣਾ ਉਹ ਚੱਲ ਪੈਣੀ ਹੈ।
ਇਹਦੇ ਨਾਲ ਤੁਹਾਡੀ ਰੋਟੀ ਚੱਲ ਪਊਗੀ, ਖੁਸ਼ ਹੋਏ ਨਾ ਤੁਸੀਂ ਫਿਰ? ਹੈਂ?
ਤੇ ਮਹਾਰਾਜ ਤੇ ਤੁਹਾਡੇ ਆ ਇੱਕ ਆ ਇੱਕ ਹਾਂਜੀ, ਕਿਰਪਾ ਨਹੀਂ ਹੈ।
ਨਹੀਂ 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 ਪਿਆਰਿਓ, ਫਿਰ ਤੁਸੀਂ ਖੁਸ਼ ਹੋਏ ਨਾ, ਹੈਂ? ਗੁਰੂ ਰਾਮਦਾਸ ਦੀ ਕਿਰਪਾ ਹੋ ਜਾਣੀ ਆ।
ਪਤਾ ਕੀ ਗੱਲ, ਮੈਂ ਤੇ ਇਹੋ ਜਿਹੇ ਬੰਦੇ ਲੱਭਦਾ ਵੀ ਇਹੋ ਜਿਹੇ ਬੰਦੇ।
ਹਾਂ, ਚਲੋ ਕੰਮ ਕਰੋ, ਤੁਸੀਂ ਕੰਮ ਕਰੋ ਨਾ, ਇੱਕ ਤਾਂ ਜੇਸੀ ਵਾਲੇ ਹੈਗੇ ਆ, ਜੇਸੀ ਰਿਕਸ਼ਾ ਲੈ ਨਾ, ਤੁਸੀਂ ਕੰਮ ਕਰੋ ਬਾਬਾ ਜੀ, ਹੁਣ ਤੁਸੀਂ ਉਹਦੇ ਕੋਲ ਚਲੇ ਜਾਓ ਸਿੱਧਾ ਹੀ ਜੇਸੀ ਵਾਲੇ ਕੋਲ, ਉਹਦੇ ਕੋਲ ਪਹੁੰਚੋ, ਮੈਂ ਉੱਥੇ ਆਉਣਾ, ਠੀਕ ਆ?
ਹਾਂ ਆਹੋ, ਉਹ ਵੀ ਉਹ ਵੀ ਹੈਗੇ ਆ, ਹੈਗੇ ਹੈਗੇ ਆ। ਅੱਛਾ ਜੀ, ਚਲੋ ਠੀਕ ਹੈ ਜੀ,
ਉੱਥੇ ਵੇਖਦੇ ਉਹਨਾਂ ਕੋਲ ਕੀ ਹੈਗਾ,
ਆਹ ਨਕਸ਼ਾ ਲਾ ਦੋ ਹੁਣ ਉਹਦਾ ਇੱਥੇ।
ਕੋਈ ਨਹੀਂ, ਮੈਂ ਲਾ ਦੂੰਗਾ ਉਹਦੇ, ਮੈਂ
ਇਹ ਲਾ ਕੇ ਉੱਥੇ ਪਹੁੰਚੋ ਹੁਣੇ ਦਵਾ ਦਵ।
ਤੇ ਜੇਸੀ ਵਾਲੇ ਜਾਓ ਤੇ ਉਹ- ਉਹਨਾਂ ਨੂੰ ਕਹੋ ਕਿ ਮੈਨੂੰ ਫੋਨ ਕਰ ਦੇ ਕਿ ਮੈਂ ਆ ਗਿਆ।
ਲਾਊਂਗਾ।
ਆਪਾਂ ਇੱਕ ਚੀਜ਼ ਬੋਲੀਏ ਜਿਹਦੇ ਕਰਕੇ ਤੁਹਾਨੂੰ ਇਹ ਮਿਲਣਾ ਵਾ, ਆਪਾਂ ਬੋਲਣਾ ਇਹ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਬੜੀ ਮਿਹਰਬਾਨੀ ਮਹਾਰਾਜ। ਮਹਾਰਾਜ ਗੁਰੂ ਰਾਮਦਾਸ, ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਗੁਰੂ ਰਾਮ ਸਵਾਸ ਗੁਰੂ ਰਾਮਦਾਸ, ਗੁਰੂ ਪਾਤਸ਼ਾਹ
ਸੋ ਪਿਆਰਿਓ, ਤੁਹਾਨੂੰ ਦੇਣ ਵਾਲੇ ਗੁਰੂ ਰਾਮਦਾਸ ਪਾਤਸ਼ਾਹ। ਤੇ ਹੁਣ ਤੁਸੀਂ ਕੰਮ ਕਰੋ, ਤੁਸੀਂ ਜੇਸੀ ਵਾਲੇ ਕੋਲ ਪਹੁੰਚ ਜਾਓ ਤੇ ਮੈਂ ਉੱਥੇ ਆਉਣਾ, ਠੀਕ ਆ?
ਉਹ ਹੀ ਦੇਣਾ ਰੇ ਭਾਈ। ਠੀਕ ਹੈ ਜੀ,
ਤੇ
ਠੀਕ ਹੈ ਸਰਦਾਰ,
ਗੱਡੀ ਤੁਹਾਨੂੰ
ਆਪਾਂ ਕੁਛ ਕਰਦੇ ਆ, ਫਿਰ ਆਪਾਂ ਕੁਛ ਕਰਦੇ ਆ, ਠੀਕ ਆ?
ਠੀਕ ਹੈ, ਠੀਕ ਹੈ ਜੀ,
ਆਪਾਂ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਰਨੀ ਹੈ ਤੇ ਮਾਲਕ ਹੀ ਦੇਣ ਵਾਲੇ, ਠੀਕ ਆ? ਚਲੋ ਪਹੁੰਚੋ ਤੇ ਮੈਂ ਉੱਥੇ ਆਉਣਾ, ਠੀਕ ਆ ਜੀ?
ਠੀਕ ਠੀਕ ਹੈ ਸਰਦਾਰ, ਠੀਕ ਹੈ ਭਾਈ।
ਚਲੋ ਪਹੁੰਚ ਜਾਓ ਫਿਰ ਬਾਬਾ ਜੀ। ਸੋ ਬਜ਼ੁਰਗਾਂ ਦੇ ਕੋਲ ਸੱਠ ਰੁਪਏ ਬਜ਼ੁਰਗਾਂ ਨੇ ਕਮਾਏ ਸੀ ਤੇ ਅਸੀਂ ਦੇਣੀਆਂ ਤਾਂ ਸੀਮਟ ਦੀਆਂ ਬੋਰੀਆਂ ਸੀ। ਤੇ ਬਜ਼ੁਰਗ ਬਜ਼ੁਰਗ ਕਹਿੰਦੇ ਕਿ ਰਿਕਸ਼ਾ ਵੀ ਕਿਰਾਏ ਤੇ ਆ, ਸੋ ਇਹਨਾਂ ਨੂੰ ਭੇਜਿਆ ਵਾ ਤੇ ਹੁਣ ਇਹਨਾਂ ਨੂੰ ਰਿਕਸ਼ਾ ਲੈ ਕੇ ਦਿੰਦੇ ਆ ਜੀ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ ਠੀਕ ਹੋ? ਆ ਗਏ?
ਹਾਂਜੀ ਹਾਂਜੀ, ਵਧੀਆ ਜੀ, ਉਹ ਆਖਿਆ ਮਹਾਰਾਜ
ਚੜ੍ਹਦੀ ਕਲਾ, ਖੁਸ਼ ਹੋ ਅੱਜ? ਹੈਂ, ਗੱਡੀ ਵੇਖ ਲਈ ਹੈ?
ਠੀਕ ਹੈ ਮਹਾਰਾਜ, ਜੋ ਤਾਂ ਬੇਕਰਾ ਮੈਂ ਚਲਾ ਕੇ ਹੀ ਦੇ।
ਚਲਾਓ, ਚਲਾ ਕੇ ਆਓ, ਘੁਮਾਓ ਫਿਰ ਲੈ ਜਾਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਹੁਣ ਆਪਣੀ ਗੱਡੀ ਹੋ ਗਈ ਹੈ, ਹੈਂ? ਚਲਾ ਗਿਆ। ਧੰਨ ਗੁਰੂ ਰਾਮਦਾਸ। ਸੋ ਅੱਜ ਬਾਪੂ ਜੀ ਨੂੰ ਗੱਡੀ ਮਿਲ ਗਈ ਹੈ। ਸੋ ਉਦਣ ਰੋਕਿਆ ਸੀ ਬਾਪੂ ਜੀ ਨੂੰ ਕਿ ਬਾਪੂ ਜੀ ਕਿੰਨੇ ਪੈਸੇ ਕਮਾਏ, ਤੇ ਬਜ਼ੁਰਗ ਕਹਿੰਦੇ ਕਿ ਹਾਲੇ ਤੀਹ ਕੁ ਰੁਪਈਏ ਕਮਾਏ ਸਾਰੇ, ਤੇ ਰਿਕਸ਼ਾ ਵੀ ਕਹਿੰਦੇ ਕਿਰਾਏ ਤੇ ਆ। ਸੋ ਬਜ਼ੁਰਗਾਂ ਨੂੰ ਆਪਣਾ ਖੁਦ ਦਾ ਜਿਹੜਾ ਰਿਕਸ਼ਾ ਲੈ ਤਾ ਵਾ। ਗੁਰੂ ਸਾਹਿਬ ਕਿਰਪਾ ਕਰਨ, ਬਜ਼ੁਰਗ ਸੋਹਣੀ ਰੋਟੀ ਖਾਣ। ਸੋ ਵੀਰੋ, ਕਿਸੇ ਨੂੰ ਦਾਨ ਨਹੀਂ ਦੇਣਾ ਹੈਗਾ, ਆਪਾਂ ਰੁਜ਼ਗਾਰ ਦੇਣਾ। ਦੇਖੋ ਤੁਸੀਂ ਬਾਪੂ ਦੀ ਕਿੰਨੀ ਸੋਹਣੀ ਸਮਾਈਲ ਆ, ਕਿੱਡੀ ਸੋਹਣੀ ਸਮਾਈਲ ਆ, ਜਿਵੇਂ ਬਾਪੂ ਬਾਪੂ ਨੂੰ ਕਾਰ ਮਿਲ ਗਈ ਹੁੰਦੀ ਆ। ਬਜ਼ੁਰਗੋ ਕਿੱਦਾਂ, ਖੁਸ਼ ਹੋਣਾ? ਖੁਸ਼ ਹੋ?
ਵਧੀਆ ਮਹਾਰਾਜ,
ਮਹਾਰਾਜ ਨੇ ਗੱਡੀ ਲਿਆਤੀ ਹੈ।
ਮਹਾਰਾਜ ਤਾਂ ਸਾਡੇ ਵਾਸਤੇ ਮਹਾਰਾਜ ਤਾਂ ਜੋ
ਨਹੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਗੱਡੀ ਲਿਆਤੀ ਹੈ।
ਉਹ ਤਾਂ ਜੋ ਮਹਾਰਾਜ, ਤਾਂ ਜੋ ਮਹਾਰਾਜ ਸਾਡੇ ਵਾਸਤੇ।
ਨਹੀਂ, ਤੁਸੀਂ ਸੋਚਿਆ ਸੀ ਕਿ ਇਸ ਤਰ੍ਹਾਂ?
ਤੇਰੇ ਬਟੂਏ ਜਾ ਵੇਲੋ, ਮੈਂ ਕਿਰਾਇਆ ਦੇ ਕੇ ਨਾ ਤੇ ਪੰਜ ਰੁਪਈਏ ਰਹਿ ਗਏ ਸਾਰੇ।
ਹਾਂ, ਪੰਜ ਰੁਪਏ ਰਹਿ ਗਏ ਆ।
ਉਹ ਚਾਹ ਪੀਣ ਨੂੰ ਸਵੇਰ ਦਾ ਮੈਂ ਬੈਠਾ।
ਵਾਹਿਗੁਰੂ ਵਾਹਿਗੁਰੂ। ਹੁਣ ਤਾਂ ਹੁਣ ਤਾਂ ਗੱਡੀ ਆਪਣੀ ਮਿਲ ਗਈ ਆ, ਹੁਣ ਤੇ ਕੋਈ ਡਰ ਵਾਲੀ ਗੱਲ ਨਹੀਂ ਹੈ ਨਾ ਬਾਬਾ ਜੀ।
ਆਪਣੀ ਆਪਣੀ ਆਵੇ ਫਿਰ ਕੀ ਆ ਵੇਲੋ
ਹੁਣ ਤੁਹਾਨੂੰ ਸੱਠ ਰੁਪਏ ਨਹੀਂ ਦੇਣੇ ਪੈਣਗੇ, ਹੁਣ ਤਾਂ ਨਹੀਂ ਕੋਈ ਗੱਲ ਹੈ ਨਾ, ਜਦੋਂ ਮਰਜ਼ੀ ਕੱਢੀ, ਜਦੋਂ ਮਰਜ਼ੀ ਚੱਲ ਗਏ ਹੈਂ।
ਹਾਂ ਦੇਣੇ ਪਣ ਗਏ ਜੀ। ਨਾ ਨਾ ਹੁਣ ਤੇ ਮਹਾਰਾਜ ਜਦੋਂ ਮਰਜ਼ੀ ਮੈਂ ਨਾ ਮਹਾਰਾਜ
ਹੁਣ ਤਾਂ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋ ਗਈ।
ਕਿਰਪਾ ਕਿਰਪਾ ਜੀ ਉਹਦੀ।
ਤੁਸੀਂ ਸੋਚਿਆ ਸੀ ਇਸ ਤਰ੍ਹਾਂ ਹੋ ਇਸ ਤਰ੍ਹਾਂ ਹੋ ਜਾਊਗਾ?
ਮੈਨੂੰ ਤਾਂ ਮੈਂ ਨਾ ਮੈਂ ਮੈਂ ਤਾਂ ਅੱਗੇ ਤੁਰਿਆ ਆਖਣ ਡਿਆ, ਮੈਂ ਕਿਹਾ ਮੇਰੇ ਕਿਹੜੇ ਵੇਲੋਂ ਬਹਾਨਾ ਬਣਨਾ ਤੇ ਕਿਹੜੇ ਬਹਾਨੇ ਤੋਂ ਲਿਆਏ। ਪੁੱਛ ਲਓ ਬਹੂ ਰਾਂ ਨੂੰ, ਮੈਂ ਇਹੋ ਹੀ ਆਖਣ ਡਿਆ, ਮੈਂ ਕਿਹਾ ਵੀ ਪਤਾ ਨਹੀਂ ਕਿਹੜੇ ਬਹਾਨੇ ਨਾਲ ਲਿਆਏ ਤੇ ਗੁਰੂਆਂ ਨੂੰ।
ਅੱਛਾ ਜੀ, ਆਪਾਂ ਤੇ ਤੁਹਾਨੂੰ ਸੀਮਿੰਟ ਦੀ ਬੋਰੀਆਂ ਦੇਣੀਆਂ ਸੀ।
ਹਾਂ ਤੇ ਮੈਂ
ਆਪਾਂ ਤੁਹਾਨੂੰ ਸੀਮਟ ਦੀ ਦੋ ਬੋਰੀਆਂ ਦੇਣੀਆਂ ਸੀ।
ਹਾਂਜੀ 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 ਹਾਂਜੀ।
ਸੋ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋ ਗਈ ਹੈ, ਹੈਂ?
ਕਿਰਪਾ ਜੀ, ਕਿਰਪਾ ਜੀ, ਕਿਰਪਾ।
ਚਲੋ ਆ ਜਾਓ, ਲਿਆਓ। ਸੋ ਬਾਪੂ ਜੀ ਖੁਸ਼ ਆ।
ਠੀਕ ਹੈ।
ਆਪਾਂ ਬੋਲਣਾ ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ?
ਰਾਮਦਾਸ ਧੰਨ ਸਵਾਸ ਸਵਾਸ ਧੰਨ ਗੁਰੂ ਰਾਮਦਾਸ, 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 ਧੰਨ ਧੰਨ ਸਵਾਸ ਸਵਾਸ।
ਸਵਾਸ। ਹਾਂ। ਹੂੰ ਗੁਰੂ ਰਾਮਦਾਸ। ਇਹ ਤੁਹਾਨੂੰ ਜੋ ਗੱਡੀ ਮਿਲੀ ਹੈ ਪਿਆਰਿਓ, ਇਹ ਤੁਹਾਡੇ ਗੁਰੂ ਨੇ ਦਿੱਤੀ ਹੈ ਤੁਹਾਨੂੰ, ਅਸੀਂ ਨਹੀਂ ਦਿੱਤੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ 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 ਹੈ ਜੀ, ਠੀਕ ਹੈ ਜੀ, ਠੀਕ ਹੈ।
ਮੈਂ ਤੁਹਾਨੂੰ ਪਹਿਲੇ ਚ ਗੱਲ ਕਲੀਅਰ ਕਰ ਦਵਾਂ, ਇਹ ਗੁਰੂ ਰਾਮਦਾਸ ਵੱਲੋਂ ਦਿੱਤੀ ਗਈ ਹੈ, ਅਸੀਂ ਕੁਝ ਵੀ ਨਹੀਂ ਹੈਗੇ। ਅਸੀਂ ਤਾਂ ਤੁਹਾਨੂੰ ਰਸਤੇ 'ਚ ਜਾਂਦੇ ਜਾਂਦੇ ਤੇ ਮਿਲੇ ਸੀ ਨਾ, ਤੁਸੀਂ ਮੈਨੂੰ ਜਾਣਦੇ ਹੋ?
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਨਹੀਂ, ਨਹੀਂ ਨਾ ਜਾਣਦੇ।
ਨਾ, ਨਹੀਂ ਜਾਂਦੇ, ਨਹੀਂ ਜਾਂਦੇ।
ਇਹ ਸਭ ਕੁਝ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੇ ਪੁੱਤਰ ਵਾਸਤੇ ਕੀਤਾ ਹੈਗਾ, ਠੀਕ ਹੈ?
ਉਹਨੇ ਦਿੱਤੀ ਹੈ ਬਸ। ਠੀਕ ਹੈ ਜੀ, ਠੀਕ ਠੀਕ ਹੈ ਮਹਾਰਾਜ, ਠੀਕ ਹੈ ਜੀ।
ਤੁਹਾਡੇ ਦਿਲ ਦੀ ਰੀਝ ਪੂਰੀ ਹੋ ਗਈ ਹਨਾ? ਦਿਲ 'ਚ ਰੀਝ ਹੈਗੀ ਸੀ ਗੱਡੀ ਆਪਣੀ ਹੋ ਜੇ।
ਕਿਆ ਕੀ ਨਾ ਨਾ, ਮੈਨੂੰ ਕਿਤੇ ਆਸ ਹੀ ਨਹੀਂ ਹੈਗੀ। ਮੈਂ ਘਰਦਿਆਂ ਰਾਤੀ ਜਾ ਕੇ ਦੱਸਿਆ, ਮੈਂ ਕਿਹਾ ਪਤਾ ਨਹੀਂ ਰੂਹ ਰੂਹ ਕਿੱਥੇ ਮਿਲ ਪਈ, ਪਤਾ ਨਹੀਂ ਇਹਨਾਂ।
ਹਾਂ
ਮੈਂ ਕਿਹਾ ਮੈਨੂੰ ਚੇਚੀ ਆਵਾਜ਼ ਮਾਰੀ ਤੇ ਮੈਂ ਕਿਹਾ ਚੇਚੀ ਆਵਾਜ਼ ਮਾਰ ਕੇ ਪੰਜ ਸੌ ਰੁਪਈਆ ਵੀ ਦਿੱਤਾ।
ਹਾਂ
ਮੈਂ ਇਹਨਾਂ ਨੂੰ ਦੱਸਿਆ, ਮੈਂ ਪੰਜ ਸੌ ਰੁਪਈਆ ਵੀ ਇਹਨਾਂ ਦਿੱਤਾ ਵਿਚਾਰਾ।
ਹਾਂ ਹਾਂ। ਨਹੀਂ ਨਹੀਂ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਹਾਂਜੀ,
ਇਹ ਸਾਰਾ ਕੁਝ ਗੁਰੂ ਰਾਮਦਾਸ ਪਾਤਸ਼ਾਹ ਨੇ ਆਪ ਆਪਣੇ ਪੁੱਤਰ ਲਈ ਕੀਤਾ, ਠੀਕ ਹੈ ਜੀ?
ਉਹ ਠੀਕ ਹੈ ਜੀ,
ਇਹ ਤੁਹਾਡੇ ਵਾਸਤੇ ਗੁਰੂ ਸਾਹਿਬ ਨੇ ਰੋਜੀ ਰੋਟੀ ਤੁਹਾਨੂੰ ਦਿੱਤੀ ਹੈ, ਠੀਕ ਹੈ?
ਠੀਕ ਹੈ ਜੀ।
ਕਿਉਂਕਿ ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਜਿਉਂਦਾ ਗੁਰੂ ਹੈ, ਉਹ ਗੁਰੂ ਰਾਮਦਾਸ ਹੈ, ਠੀਕ ਹੈ ਨਾ?
ਗੁਰੂ ਬੇਅੰਤ ਹੈ। ਹਾਂਜੀ ਹਾਂਜੀ, ਗੁਰੂ ਰਾਮਦਾਸ, ਸਹੀ ਸਹੀ ਗੱਲ।
ਚਲੋ ਪਿਆਰਿਓ, ਹੁਣ ਤੁਸੀਂ ਲੈ ਜਾਓ ਗੱਡੀ। ਖੁਸ਼ ਹੋ ਨਾ ਤੁਸੀਂ ਅੱਜ? ਖੁਸ਼ ਹੋ ਨਾ? ਖੁਸ਼ ਹੋ? ਚਲੋ ਲੈ ਜਾਓ। ਧੰਨ ਗੁਰੂ ਰਾਮਦਾਸ। ਸੋ ਬਜ਼ੁਰਗ ਬੜੇ ਖੁਸ਼ ਆ, ਅੱਜ ਆਪਣੀ ਗੱਡੀ ਮਿਲ ਗਈ ਹੈ। ਸੋ ਅੱਠ- ਇਹਨਾਂ ਨੂੰ ਸੀਮਟ ਦੀਆਂ ਬੋਰੀਆਂ ਕਿਹਾ ਸੀ ਤੇ ਸੀਮਟ ਦੀਆਂ ਬੋਰੀਆਂ ਅੱਜ ਤੱਕ ਮੈਨੂੰ ਨਹੀਂ ਪਤਾ ਲੱਗੀਆਂ ਕਿੱਥੇ ਆ, ਤੇ ਅੱਜ ਬਜ਼ੁਰਗਾਂ ਨੂੰ ਰਿਕਸ਼ਾ ਦਵਾ ਗਈਆਂ ਦੋ ਸੀਮਟ ਦੀਆਂ ਬੋਰੀਆਂ। ਸੋ ਧੰਨ ਗੁਰੂ ਰਾਮਦਾਸ ਕਿਰਪਾ ਕਰਨ ਜੀ, ਅਸੀਂ ਪੰਜਾਬ ਪੰਜਾਬੀਅਤ ਦੇ ਸਹਾਈ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।